ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਦੇਵ ਜੀ ਨੂੰ ਪਤਾ ਲੱਗਾ ਮੁਲਤਾਨ ਸ਼ਹਿਰ ਦੇ ਪੀਰ ਕਿਸੇ ਹੋਰ ਫਕੀਰ ਨੂੰ ਆਪਣੇ ਸ਼ਹਿਰ ਵਿੱਚ ਨਹੀਂ ਰਹਿਣ ਦਿੰਦੇ, ਤਾਂ ਗੁਰੂ ਸਾਹਿਬ ਜੀ ਨੇ ਮੁਲਤਾਨ ਸ਼ਹਿਰ ਵੱਲ ਜਾਣ ਦਾ ਮਨ ਬਣਾ ਲਿਆ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮੁਲਤਾਨ ਸ਼ਹਿਰ ਵਿਖੇ ਪਹੁੰਚ ਗਏ ਤੇ ਨਗਰ ਦੇ ਬਾਹਰ-ਬਾਹਰ ਇੱਕ ਸੁਚੱਜੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ। ਜਦੋਂ ਇਸ ਗੱਲ ਦੀ ਖਬਰ ਮੁਲਤਾਨ ਦੇ ਪੀਰਾਂ ਨੂੰ ਹੋਈ ਕਿ ਉਹਨਾਂ ਦੇ ਇਲਾਕੇ ਵਿੱਚ ਕੋਈ ਬਾਹਰੀ ਫਕੀਰ ਆਇਆ ਹੋਇਆ ਹੈ, ਤਾਂ ਉਹਨਾਂ ਨੇ ਆਪਣੇ ਕੁਝ ਚੇਲਿਆਂ ਨੂੰ ਗੁਰੂ ਜੀ ਪਾਸ ਭੇਜ ਦਿੱਤਾ। ਚੇਲਿਆਂ ਦੇ ਹੱਥ ਵਿੱਚ ਇੱਕ ਦੁੱਧ ਦਾ ਕਟੋਰਾ ਸੀ, ਜਿਹੜਾ ਕਿ ਉੱਪਰ ਤੱਕ ਦੁੱਧ ਨਾਲ ਭਰਿਆ ਹੋਇਆ ਸੀ। ਦੁੱਧ ਨਾਲ ਭਰੇ ਇਸ ਕਟੋਰੇ ਦਾ ਅਰਥ ਸੀ ਕਿ ਸਾਡਾ ਸ਼ਹਿਰ ਪਹਿਲਾਂ ਹੀ ਪੀਰਾਂ ਫਕੀਰਾਂ ਨਾਲ ਭਰਿਆ ਹੋਇਆ ਹੈ, ਇਸ ਕਰਕੇ ਹੋਰ ਕੋਈ ਫਕੀਰ ਇਸ ਸ਼ਹਿਰ ਵਿੱਚ ਨਹੀਂ ਰਹਿ ਸਕਦਾ। ਗੁਰੂ ਸਾਹਿਬ ਜੀ ਉਸ ਦੁੱਧ ਦੇ ਕਟੋਰੇ ਦਾ ਅਰਥ ਸਮਝ ਗਏ ਤੇ ਉਹਨਾਂ ਨੇ ਬਿਨਾਂ ਕੁਝ ਬੋਲੇ ਉਸ ਦੁੱਧ ਦੇ ਕਟੋਰੇ ਵਿੱਚ ਚੁੱਪਚਾਪ ਇੱਕ ਚਮੇਲੀ ਦਾ ਫੁੱਲ ਰੱਖ ਦਿੱਤਾ ਤੇ ਚੇਲਿਆਂ ਨੂੰ ਕਿਹਾ, ਇਸ ਕਟੋਰੇ ਨੂੰ ਵਾਪਸ ਆਪਣੇ ਪੀਰਾਂ ਕੋਲ ਲੈ ਜਾਓ। ਤਾਂ ਪੀਰਾਂ ਨੇ ਜਦੋਂ ਆਪਣੇ ਭੇਜੇ ਦੁੱਧ ਦੇ ਕਟੋਰੇ ਵਿੱਚ ਚਮੇਲੀ ਦਾ ਫੁੱਲ ਦੇਖਿਆ ਤਾਂ ਉਹ ਬੜੇ ਹੈਰਾਨ ਹੋਏ ਤੇ ਸਾਰੇ ਜਾਣੇ ਇਕੱਠੇ ਹੋ ਕੇ ਗੁਰੂ ਜੀ ਪਾਸ ਪਹੁੰਚ ਗਏ। ਪੀਰਾਂ ਵਿੱਚੋਂ ਇੱਕ ਪੀਰ ਨੇ ਗੁਰੂ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਸਾਡੇ ਦੁੱਧ ਦੇ ਕਟੋਰੇ ਵਿੱਚ ਜਿਹੜਾ ਤੁਸੀਂ ਚਮੇਲੀ ਦਾ ਫੁੱਲ ਪਾਇਆ ਹੈ, ਇਸ ਦਾ ਕੀ ਅਰਥ ਹੈ? ਤਾਂ ਗੁਰੂ ਸਾਹਿਬ ਜੀ ਨੇ ਪੀਰਾਂ ਨੂੰ ਸਮਝਾਉਂਦਿਆਂ ਹੋਇਆਂ ਉੱਤਰ ਦਿੱਤਾ ਕਿ ਅਸੀਂ ਇਸ ਸ਼ਹਿਰ ਵਿੱਚ ਕਿਸੇ ਦੀ ਥਾਂ ਮੱਲਣ ਨਹੀਂ ਆਏ, ਬਲਕਿ ਅਸੀਂ ਤਾਂ ਇੱਥੇ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਵੰਡਣ ਆਏ ਹਾਂ। ਤਾਂ ਗੁਰੂ ਸਾਹਿਬ ਜੀ ਦੀ ਇਹ ਗੁਰੂ ਸਾਹਿਬ ਜੀ ਦਾ ਇਹ ਜਵਾਬ ਸੁਣ ਕੇ ਪੀਰਾਂ ਦੇ ਮੁਖੀ ਭਰਥਰੀ ਨੇ ਗੁਰੂ ਜੀ ਨੂੰ ਭਰਮਾਉਣ ਦੀ ਕੋਸ਼ਿਸ਼ ਕੀਤੀ ਤੇ ਸਲਾਹ ਦਿੱਤੀ ਕਿ ਪਰਮਾਤਮਾ ਦੀ ਪ੍ਰਾਪਤੀ ਲਈ ਸੋਮ ਰਸ ਦਾ ਪਿਆਲਾ ਪੀਓ ਤੇ ਅਖੰਡ ਸਮਾਧੀ ਕਰਕੇ ਬੈਠ ਜਾਓ। ਇਸ ਨਾਲ ਤੁਹਾਨੂੰ ਉਸ ਅਲਖ ਨਿਰੰਜਨ ਦੇ ਦਰਸ਼ਨ ਹੋਣਗੇ। ਤਾਂ ਭਰਥਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਮੁਸਕਰਾਏ ਤੇ ਉੱਤਰ ਦਿੱਤਾ ਕਿ ਤੁਸੀਂ ਹਠ ਯੋਗ ਨਾਲ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹੋ, ਇਸ ਦੀ ਵਜ੍ਹਾ ਕਰਕੇ ਤੁਹਾਡਾ ਮਨ ਇਸ ਤੋਂ ਭਟਕਦਾ ਏ ਤੇ ਇਸ ਕਰਕੇ ਤੁਹਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਪਰ ਸਾਡਾ ਧਿਆਨ ਉਸ ਨਿਰੰਕਾਰ ਵਿੱਚ ਹਮੇਸ਼ਾ ਲੱਗਾ ਰਹਿੰਦਾ ਏ। ਇਸੇ ਦੇ ਕਰਕੇ ਨਾ ਤਾਂ ਸਾਨੂੰ ਕਸ਼ਟ ਹੁੰਦਾ ਏ ਤੇ ਨਾ ਹੀ ਸਾਡਾ ਮਨ ਭਟਕਦਾ ਏ। ਗੁਰੂ ਸਾਹਿਬ ਦੇ ਮੂੰਹੋਂ ਇਹ ਬਚਨ ਸੁਣ ਕੇ ਭਰਤਰੀ ਚੁੱਪ ਹੋ ਗਿਆ। ਤਾਂ ਇੱਕ ਪੀਰ ਨੇ ਗੁਰੂ ਜੀ ਨੂੰ ਹੋਰ ਸਵਾਲ ਕੀਤਾ ਕਿ ਤੁਹਾਨੂੰ ਵੇਖ ਕੇ ਇਹ ਲੱਗਦਾ ਹੈ ਤੁਸੀਂ ਗ੍ਰਹਿਸਥੀ ਜੀਵਨ ਬਤੀਤ ਕਰ ਰਹੇ ਹੋ, ਤਾਂ ਤੁਹਾਡਾ ਸਾਡੇ ਨਾਲ ਕੀ ਮੇਲ ਏ? ਤਾਂ ਗੁਰੂ ਸਾਹਿਬ ਜੀ ਨੇ ਪੀਰਾਂ ਨੂੰ ਸਮਝਾਇਆ ਕਿ ਗ੍ਰਹਿਸਥੀ ਜੀਵਨ ਕਦੇ ਵੀ ਖਰਾਬ ਨਹੀਂ ਹੁੰਦਾ। ਜੇਕਰ ਗ੍ਰਹਿਸਥੀ ਜੀਵਨ ਵਾਲੇ ਬੁਰੇ ਹਨ ਤਾਂ ਉਹਨਾਂ ਦੀਆਂ ਕਮਾਈਆਂ ਨਾਲ ਬਣੀ ਹੋਈ ਰੋਟੀ ਨੂੰ ਖਾਣ ਵਾਲੇ ਸੰਨਿਆਸੀ ਕਿਸੇ ਵੱਡੇ ਕਿਵੇਂ ਵੱਡੇ ਹੋ ਸਕਦੇ ਹਨ? ਜਿਹੜਾ ਮਨੁੱਖ ਕਿਰਤ ਦੀ ਕਮਾਈ ਕਰਦਾ ਹੈ, ਉਸ ਵਿੱਚੋਂ ਜ਼ਰੂਰਤਮੰਦਾਂ ਦੀ ਸਹਾਇਤਾ ਕਰਦਾ ਹੈ, ਉਸ ਨੂੰ ਗ੍ਰਹਿਸਥੀ ਜੀਵਨ ਵਿੱਚ ਹੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਪਰ ਕਈ ਸਾਰੇ ਪੀਰ ਫਕੀਰ ਆਪਣੀਆਂ ਝੂਠੀਆਂ ਕਰਾਮਾਤਾਂ ਦਿਖਾ ਕੇ ਗ੍ਰਹਿਸਥੀ ਲੋਕਾਂ ਨੂੰ ਡਰਾਉਂਦੇ ਹਨ ਤੇ ਵਹਿਮਾਂ ਭਰਮਾਂ ਵਿੱਚ ਪਾ ਕੇ ਉਹਨਾਂ ਨੂੰ ਲੁੱਟਦੇ ਹਨ। ਇਸ ਤਰ੍ਹਾਂ ਕਰਨ ਨਾਲ ਉਹ ਆਪਣਾ ਲੋਕ ਜੀਵਨ ਖਰਾਬ ਕਰਦੇ ਹਨ ਤੇ ਪਰਲੋਕ ਵੀ ਵਿਗਾੜ ਲੈਂਦੇ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਚਨਾਂ ਦਾ ਪੀਰਾਂ ਉੱਪਰ ਬਹੁਤ ਅਸਰ ਹੋਇਆ ਤੇ ਅਖੀਰ ਵਿੱਚੋਂ ਗੁਰੂ ਜੀ ਦੀ ਗੱਲ ਨੂੰ ਸਹੀ ਮੰਨ ਗਏ। ਉਹਨਾਂ ਦੇ ਬਚਨ ਨੂੰ ਪ੍ਰਵਾਨ ਕਰਕੇ ਗੁਰੂ ਸਾਹਿਬ ਦੇ ਪੱਕੇ ਸ਼ਰਧਾਲੂ ਬਣ ਗਏ। ਸੋ ਗੁਰੂ ਪਿਆਰਿਓ, ਇਹ ਸਾਖੀ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਹੋਰ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।